ਬੀਤੇ ਦਿਨੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਪਿੰਡ ਚੱਕ ਮੋਤਲੇਵਾਲਾ ਵਿਖੇ ਨਗਰ ਕੀਰਤਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ। ਭਾਈ ਪ੍ਰਿਤਪਾਲ ਸਿੰਘ ਜੀ ਨੇ ਸਾਰੇ ਹੀ ਸਿੰਘਾਂ ਦਾ ਸਰੋਪਿਆਂ ਨਾਲ ਸਵਾਗਤ ਕੀਤਾ ਤੇ ਪਿੰਡ ਦੇ ਹਰ ਬੱਚਾ ਬੱਚਾ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਤੇ ਇਸ ਨਗਰ ਕੀਰਤਨ ਦੀਆਂ ਝਲਕੀਆਂ ਤੁਹਾਨੂੰ ਇਸ ਤਰ੍ਹਾਂ ਪੇਸ਼ ਕਰ ਰਹੇ ਹਾਂ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਬਜ਼ੁਰਗ ਤੋਂ ਬੱਚੇ, ਬੁੱਢੇ ਅਤੇ ਨੌਜਵਾਨ ਸਭ ਨੇ ਪੂਰਾ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਤੇ ਇਹ ਨਗਰ ਕੀਰਤਨ ਭਾਈ ਪ੍ਰਿਤਪਾਲ ਸਿੰਘ ਦੇ ਘਰ ਕੋਲੇ ਆ ਕੇ ਇੱਥੇ ਭਾਈ ਪ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਮਾਣ ਸਨਮਾਨ ਕੀਤਾ ਗਿਆ ਨਗਰ ਕੀਰਤਨ ਦਾ ਅਤੇ ਇਹਨਾਂ ਨੂੰ ਸਰੋਪੇ ਭੇਟ ਕੀਤੇ ਗਏ। ਅਤੇ ਨਗਰ ਕੀਰਤਨ ਮੌਕੇ ਪਿੰਡ ਵਿੱਚ ਵੱਖ-ਵੱਖ ਥਾਵਾਂ 'ਤੇ ਠੰਡ ਦੇ ਮੱਦੇਨਜ਼ਰ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਅਤੇ ਨਗਰ ਕੀਰਤਨ ਦੀਆਂ ਝਲਕੀਆਂ ਤੁਹਾਨੂੰ ਇਸ ਤਰ੍ਹਾਂ ਪੇਸ਼ ਕਰ ਰਹੇ ਹਾਂ।
ਸਾਡੇ ਬਾਦਸ਼ਾਹ ਦਾ ਇਹ ਹੁਕਮ ਹੈ ਵੀ ਗੁਰੂ ਦੇ ਸਿੱਖਾਂ ਨੂੰ ਵੱਧ ਤੋਂ ਵੱਧ ਤਸੀਹੇ ਦਿੱਤੇ ਜਾਣ ਤਾਂ ਜੋ ਇਹ ਸਿੱਖੀ ਛੱਡ ਜਾਣ।
ਨਗਰ ਕੀਰਤਨ ਦੇ ਵਿੱਚ ਗੱਤਕੇ ਦੇ ਵੀ ਜੌਹਰ ਦਿਖਾਏ ਗਏ।
ਪਰ ਉਹ ਗੁਰੂ ਕੇ ਸਿੱਖ ਦਿਨ ਰਾਤ ਅਰਦਾਸਾਂ ਕਰਦੇ ਸੀ ਕਿ ਪਾਤਸ਼ਾਹ ਸਾਡੀ ਨਿਭਾ ਲਵੀਂ ਜਿਵੇਂ ਹੋਰਾਂ ਦੀ ਨਿਭਾਈ ਹੈ, ਕਿਤੇ ਤੇਰੇ ਨਾਲੋਂ ਸਾਡੀ
ਪਿੰਡ ਚੱਕ ਮੋਤਲੇਵਾਲਾ ਦੇ ਨਗਰ ਕੀਰਤਨ ਦੀਆਂ ਝਲਕੀਆਂ ਇਸ ਤਰ੍ਹਾਂ ਪੇਸ਼ ਹਨ। ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਦੇ ਲਈ।
ਟੁੱਟ ਨਾ ਜਾਵੇ। ਸੋ ਮਤੀ ਦਾਸ ਨੂੰ ਕਹਿਣ ਲੱਗੇ, ਮਤੀ ਦਾਸਾ ਤੈਨੂੰ ਸ਼ਹੀਦ ਕਰ ਦੇਣਾ ਤੇ ਵੇਖ ਲੈ ਮਰਨ ਵਾਲਾ ਹੈ, ਤੈਨੂੰ ਛੱਡ ਦੇਵਾਂਗੇ।
ਵੱਖ-ਵੱਖ ਸਾਧਨਾਂ ਰਾਹੀਂ, ਟਰੈਕਟਰ, ਟਰਾਲੀਆਂ ਅਤੇ ਹੋਰ ਗੱਡੀਆਂ ਮੋਟਰਾਂ ਰਾਹੀਂ ਨਗਰ ਕੀਰਤਨ ਪਿੰਡ ਚੱਕ ਮੋਤਲੇਵਾਲਾ ਵਿਖੇ ਪਹੁੰਚਿਆ।
ਤੇ ਛੱਡ ਦੇ ਗੁਰੂ ਦਾ ਖਹਿੜਾ। ਮਤੀ ਦਾਸ ਨੇ ਇੱਕੋ ਗੱਲ ਆਖੀ ਸੀ, ਕਹਿੰਦਾ ਭਾਈ ਜੇ ਤੁਸੀਂ ਮੇਰੇ ਸਰੀਰ ਤੇ ਆਰਾ ਚਲਾਉਣਾ ਏ, ਆਰੇ ਚਲਾ ਦਿਓ, ਕੋਈ ਗੱਲ ਨਹੀਂ, ਪਰ ਇੱਕੋ ਮੇਰੀ ਸ਼ਰਤ ਹੈ, ਜਦੋਂ ਤੁਸੀਂ ਆਰਾ ਚਲਾਓ ਤੇ ਮੇਰਾ ਜਿਹੜਾ ਮੂੰਹ ਹੈ ਉਹ ਮੇਰੇ ਗੁਰੂ ਦੇ ਵੱਲ ਕਰ ਦਿਓ। ਤੇ ਸਾਹਮਣੇ ਪਿੰਜਰੇ ਦੇ ਵਿੱਚ ਦਿੱਲੀ ਦੇ ਚਾਂਦਨੀ ਚੌਕ 'ਚ ਨੌਵੇਂ ਗੁਰੂ ਨੂੰ ਬੰਦੀ ਬਣਾ ਲਿਆ ਤੇ ਪਿੰਜਰਾ ਇਸ ਤਰ੍ਹਾਂ ਦਾ ਸੀ ਉਹ ਵੀ ਨਾ ਤਾਂ ਉਹਦੇ ਵਿੱਚ ਗੁਰੂ ਸਹੀ ਢੰਗ ਨਾਲ ਬੈਠ ਸਕਦਾ ਸੀ ਤੇ ਨਾ ਉਹਦੇ ਵਿੱਚ ਸਹੀ ਢੰਗ ਨਾਲ ਖੜਾ ਹੋਇਆ ਜਾ ਸਕਦਾ ਸੀ। ਚਾਰੇ ਪਾਸੇ ਸੂਲ ਲੱਗੇ ਸੀ। ਸਾਹਮਣੇ ਗੁਰੂ ਪਿੰਜਰੇ ਦੇ ਵਿੱਚ ਕੈਦ ਆ ਸਿੱਖਾਂ ਦਾ ਨੌਵਾਂ ਗੁਰੂ ਤੇ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਨ ਦੀਆਂ ਤਿਆਰੀਆਂ ਕਰਨ ਲੱਗ ਪਏ ਤੇ ਇੱਕੋ ਗੱਲ ਆਖੀ ਗੁਰੂ ਦੇ ਸਿੰਘ ਨੇ, ਕਹਿੰਦਾ ਆਰੇ ਭਲਾ ਇੱਕ ਦੇ ਦੋ ਚਲਾ ਦਿਓ, ਪਰ ਮੇਰੀ ਇੱਕ ਬੇਨਤੀ ਹੈ ਕਿ ਜਦੋਂ ਤੁਸੀਂ ਆਰਾ ਚਲਾਓ, ਮੇਰਾ ਜਿਹੜਾ ਮੂੰਹ ਹੈ ਉਹ ਮੇਰੇ ਗੁਰੂ ਦੇ ਵੱਲ ਕਰ ਦਿਓ। ਬੋਲੇ ਸੋ ਨਿਹਾਲ। ਮੇਰਾ।